ਤੁਹਾਨੂੰ ਵੱਡੀ ਖਬਰ ਦਿਖਾ ਰਿਆ ਹੁਸ਼ਿਆਰਪੁਰ ਤੋਂ ਜਿੱਥੇ ਆਸ਼ਾ ਵਰਕਰ ਵੱਲੋਂ ਈਐਸਆਈ ਦੀ ਏਐਨਐਮ ਤੇ ਲਗਾਏ ਜਾਤੀ ਸੂਚਕ ਸ਼ਬਦ ਅਤੇ ਗਾਲੀ ਗਲੋਚ ਦੇ ਇਲਜ਼ਾਮ ਏਐਨਐਮ ਅਤੇ ਸਮੂਹ ਸਟਾਫ ਵੱਲੋਂ ਇਲਜ਼ਾਮ ਨੂੰ ਨਕਾਰਿਆ ਗਿਆ ਕੀ ਹੈ ਪੂਰਾ ਮਾਮਲਾ ਦੇਖੋ ਪੂਰੀ ਖਬਰ ਸਰਫੀ ਦਫਰਾ ਇਹੋ ਕੀ ਕੰਪਲੀਟ ਹੈ ਹਾਂਜੀ ਮੈਂ ਡਾਕਟਰ ਅਜੇਮਲ ਮੁਖ ਬਲਾਰਾ ਪੰਜਾਬ ਸ਼ਿਦੂ ਅਫਸਰ ਟਾਈਗਰ ਫੋਰਸ ਔਰ ਅੱਜ ਭੈਣ ਜੀ ਸਾਡੇ ਕੋਲ ਆਏ ਸੀਗੇ ਇਸ ਕੰਪਲੇਂਟ ਨੂੰ ਲੈ ਕੇ ਕਿ ਜਿਹੜੀ ES ਹਸਪੀਟਲ ਦੀ ਜਿਹੜੀ ANM ਮਨੀਸ਼ਾ ਠਾਕਰ ਹੈਗੀ ਆ ਉਸ ਨੇ ਸਾਡੀ ਭੈਣ ਦੇ ਨਾਲ ਬਹੁਤ ਹੀ ਜਿਹੜਾ ਹੈਗਾ ਉਹ ਮਾੜਾ ਸਲੂਕ ਕੀਤਾ ਔਰ ਜਾਤੀ ਸੂਚਕ ਜੜੀਆਂ ਹੈਗੀਆਂ ਉਹ ਜੜੀਆਂ ਸ਼ਬਦ ਬੋਲੇ ਆ ਔਰ ਚੂੜੀਏ ਚਮਾਰੀਏ ਕਹਿ ਕੇ ਜਿਹੜੀ ਗੱਲ ਕੀਤੀ ਹੈ ਇਹ ਬੜੀ ਨਿੰਦਣਯੋਗ ਘਟਨਾ ਹੈ ਔਰ ਅਸੀਂ ਇਦਾਂ ਦੀ ਜਿਹੜੀ ਘਟਨਾ ਹੈ ਅਸੀਂ ਉਹਦੇ ਲਈ ਇਹਦੀ ਜਿਹੜੀ ਹੈਗੀ ਆ ਸਤਿ ਸ਼ਬਦਾਂ ਦੇ ਵਿੱਚ ਇਹਦੀ ਨਿਖੇਦੀ ਕਰਦੇ ਆਂ ਔਰ ਭੈਣ ਜੀ ਹੁਣਾਂ ਨੂੰ ਜਿੰਨੀਆਂ ਵੀ ਸਾਡੇ ਆਸ਼ਾ ਵਰਕਰ ਹੈਗੀਆਂ ਇਹਨਾਂ ਨੂੰ ਲਗਾਤਾਰ ਪਰਤਾਰਿਤ ਕੀਤਾ ਜਾ ਰਿਹਾ ਇਹਨਾਂ ਤੋਂ ਵਾਧੂ ਕੰਮ ਲੈ ਰਹੇ ਜਾ ਰਿਹਾ ਜਦ ਕਿ ਉਹ ਫੀਲਡ ਦਾ ਕੰਮ ਹੈ ਇਹਨਾਂ ਦਾ ਹੈਗਾ ਕਿ ਜਿਹੜੀਆਂ ਗਰਭਵਤੀ ਮਹਿਲਾਵਾਂ ਹੈਗੀਆਂ ਉਹਨਾਂ ਦਾ ਟੀਕਾ ਕਰਨਾ ਬੱਚਿਆਂ ਦੀ ਦੇਖਭਾਲ ਕਰਨੀ ਇਹਨਾਂ ਦਾ ਕੰਮ ਪਰਚੀਆਂ ਕੱਟਣਾ ਨਹੀਂ ਹੈਗਾ ਔਰ ਉਹ ਜਿਹੜਾ ਕੰਮ ਹੈ ਉਹ ਮਨੀਸ਼ਾ ਠਾਕਰ ਬੋਲੋ ਧੱਕੇ ਦੇ ਨਾਲ ਇਹਨਾਂ ਕੋਲ ਲਿਆ ਜਾ ਰਿਹਾ ਔਰ ਇਹ ਹੁਣ ਤੋਂ ਨਹੀਂ ਇਹ ਕਾਫੀ ਸਮੇਂ ਤੋਂ ਚੱਲਦਾ ਸੀਗਾ ਜਦੋਂ ਅੱਜ ਇਹਨਾਂ ਦੀਆਂ ਫਿਰ ਜੇ ਅਸੀਂ ਉਸ ਚੀਜ਼ ਦਾ ਇਹ ਵਿਰੋਧ ਕਰਦੀਆਂ ਸੀ ਆ ਤਾਂ ਉਸ وجہ ਦੇ ਵਿੱਚ ਇਹਨਾਂ ਦੀ ਤਨਖਾਹਾਂ ਜਿਹੜੀਆਂ ਉਹ ਵੀ ਲੇਟ ਕੀਤੀਆਂ ਜਾ ਰਹੀਆਂ ਸੀ ਸੋ ਇਹਨਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਜਦੋਂ ਇਹਨਾਂ ਨੇ ਆਪਣੀ ਹੱਕ ਦੀ ਆਵਾਜ਼ ਉਠਾਈ ਤੇ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਜਿਹੜੇ ਬੋਲ ਕੇ ਇਹਨਾਂ ਨੂੰ ਪੜਤਾਲਿਤ ਕੀਤਾ ਗਿਆ ਇਹਨਾਂ ਚੀਜ਼ਾਂ ਨੂੰ ਕਦੀ ਵੀ ਸਮਾਜ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਹ ਕੱਲਾ ਇੱਕ ਸਮਾਜ ਨਹੀਂ ਇਹ ਸਾਡੇ ਸਾਰੇ ਦਲਿਤ ਸਮਾਜ ਦੀਆਂ ਭਾਵਾਵਾਂ ਨੂੰ ਛੱਟ ਬੱਜੀ ਆ ਜਿਹਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਜ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਤੀ ਗੱਲ ਔਰ ਥੋੜੇ ਦਿਨਾਂ ਦੇ ਵਿੱਚ ਜੇ ਕੋਈ ਪ੍ਰਸ਼ਾਸਨ ਨੇ ਇਹਨਾਂ ਉੱਪਰ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਤਾਂ ਇਸ ਦੇ ਜਿਹੜੇ ਹੈਗੇ ਆ ਕੰਬੀਰ ਸੱਤੇ ਜਿਹੜੇ ਆ ਇਹਨਾਂ ਨੂੰ ਭੁਗਤਣੇ ਪੈਣਗੇ ਔਰ ਮੈਂ ਮੀਡੀਆ ਦੇ ਮਾਧਿਅਮ ਤੋਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਦੋ ਦਿਨ ਦੇ ਵਿੱਚ ਇਹਦਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਜਿਹੜਾ ਹੱਲ ਕਰ ਦਵੇ ਭੈਣਾਂ ਨੂੰ ਇਨਸਾਫ ਮਿਲ ਜਾਵੇ ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਅਸੀਂ ਜਾਣੀਏ ਸਾਡਾ ਕੰਮ ਜਗਰੂ ਦੇ ਤੁਹਾਨੂੰ ਮੈਂ ਮੈਡਮ ਕੀ ਨਾ ਜੀ ਮੇਰਾ ਜੀ ਹਰਮਿੰਦਰਪੁਰ ਮੈਂ ਜ਼ਿਲ੍ਹਾ ਪ੍ਰਧਾਨ ਸ਼ਾਰਪੁਰ ਹਾਂਜੀ ਕੀ ਮਾਮਲਾ ਮੈਡਮ ਅੱਜ ਮਾਮਲਾ ਸਰ ਇਹ ਐਸਐਹ ਦੇ ਵਿੱਚ ਜਿਹੜੀ ਆਸ਼ਾ ਵਰਕਰਾਂ ਨਾਲ ਹੋ ਰਹੀ ਧੱਕੇਸ਼ਾਹੀ ਆ ਇਹਨਾਂ ਤੋਂ ਜ਼ਬਰਦਸਤੀ ਪਰਚੀਆਂ ਕਟਾਈਆਂ ਜਾਂਦੀਆਂ ਜਦੋਂ ਇਹਨਾਂ ਦਾ ਵਿਰੋਧ ਕਰਦੀਆਂ ਪਰਚੀਆਂ ਕੱਟਣ ਦਾ ਤਾਂ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਆ ਧੱਕੇ ਮਾਰ ਕੇ ਕਮਰਿਆਂ 'ਚੋਂ ਬਾਹਰ ਕੱਢਿਆ ਜਾਂਦਾ ਆ ਕਮਰਿਆਂ ਤੋਂ ਬਾਹਰ ਬਿਠਾਇਆ ਜਾਂਦਾ ਆ ਅਸੀਂ ਇਸ ਇਹਦੇ ਕੋਲ ਸੰਬੰਧ ਦੇ ਵਿੱਚ ਡੀਆਈਓ ਮੈਮ ਸੀਮਾ ਗਰਵ ਜੀ ਨੂੰ ਵੀ ਮਿਲੇ ਸੀਗੇ ਤੇ ਆਪਣੇ ਆਸਿਰ ਸਰ ਨੂੰ ਵੀ ਮਿਲੇ ਸੀਗੇ ਤੇ ਆਪਣੇ ਸਿਵਲ ਸਰਜਨ ਸਾਹਿਬ ਨੂੰ ਵੀ ਮਿਲੇ ਸੀਗੇ ਤੇ ਇਹਨਾਂ ਸਾਰਿਆਂ ਨੇ ਸਾਡੀ ਗੱਲ ਸੁਣੀ ਤਾਂ ਹੈ ਪਰ ਇਨਸਾਫ ਨਹੀਂ ਮਿਲਿਆ ਕਿਉਂਕਿ ਦੇਖੋ ਇੱਕ ਦਿਨ ਦਾ ਮਾਮਲਾ ਨਹੀਂ ਹੈਗਾ ਕਿ ਅਸੀਂ ਇੱਕ ਦਿਨ ਚੱਲ ਗਏ ਆ ਤੇ ਗੱਲ ਮੁੱਕ ਗਈ ਇਹਨਾਂ ਨੇ ਇਕੱਠਿਆਂ ਨੇ ਕੰਮ ਕਰਨਾ ਆ ਇਦਾਂ ਤੇ ਰੋਜ਼-ਰੋਜ਼ ਦਾ ਸਿਆਪਾ ਖੜਾ ਰਹਿਣਾ ਆ ਸਾਡੀ ਮੰਗ ਇਹੋ ਆ ਜੇ ਤਾਂ ਮੈਡਮ ਇਹਨਾਂ ਦੇ ਪ੍ਰਤੀ ਮਤਲਬ ਆਪਣੀ ਆਪਣਾ ਮਨ ਸਾਫ਼ ਰੱਖ ਕੇ ਇਹਨਾਂ ਦਾ ਕੰਮ ਲਵੇ ਜਾਂ ਫਿਰ ਮੈਡਮ ਦੀ ਬਦਲੀ ਕੀਤੀ ਜਾ। ਅੱਜ ਜੋ ਇਹਨਾਂ ਨੇ ਕਿਹਾ ਜਾਤੀ ਸੂਚਕ ਕਾਲਾ। ਜਾਤੀ ਸੂਚਕ ਸ਼ਬਦ ਇਹਨਾਂ ਨੂੰ ਜੀ ਤੂੰ ਸੁਧਰੀ ਨਹੀਂ ਹੈਗੀ। ਤੂੰ ਉਹੀ ਚਮਾਰੀ ਦੀ ਚਮਾਰੀ ਰਹਿਣਾ ਆ। ਤੇ ਇਹਨਾਂ ਨੂੰ ਪੱਟੇ ਮਾਰ ਕੇ ਕਮਰੇ ਚੋਂ ਬਾਹਰ ਕਰ ਦਿਆ। ਤੇ ਮੈਡਮ ਦੀ ਡਿਊਟੀ ਕਿੱਥੇ ਹੈ ਜੀ? ਐਸਆਈ ਹਸਪੀਟਲ। ਹੁਣ ਮੰਗ ਕੀ ਕਰਦੇ? ਮੰਗਾ ਸੀ ਇਨਸਾਫ ਚਾਹੁੰਦੇ ਆ। ਜੇਕਰ ਨਹੀਂ ਹੁੰਦਾ ਫੇਰ। ਫੇਰ ਦੇਖਦੇ ਆ ਜੋ ਬਣਦਾ ਆ। ਫੇਰ ਉਹ ਐਨ ਉੱਪਰਲੇ ਪੱਧਰ ਤੱਕ ਜਾਵਾਂਗੇ। ਧਰਨੇ ਲਾਵਾਂਗੇ, ਰੋਡ ਜਾਮ ਕਰਾਂਗੇ। ਠੀਕ ਹੈ ਨਹੀਂ ਅਸੀਂ ਇੱਧਰ ਦੋ ਹਾਂ ਜੀ ਹਾਂ ਜੀ ਮੈਂ ਆਸ਼ਾ ਬੱਤਵ ਸੁਖਵਿੰਦਰ ਕੋ ਮੈਂ 15 ਸਾਲ ਤੋਂ ਐਸਆਈ ਹਸਪੀਟਲ ਪਹਿਲੇ ਪਹਿਲਾਂ ਵੀ ਇੱਥੇ ਕੰਮ ਕਰਦੀ ਆ ਜਦੋਂ ਅੱਜ ਮੈਂ ਐਸਆਈ ਆਪਣੀ ਮਾਸਲੀ ਤਨਖਾਹ ਬਣਾਉਣ ਗਏ ਤਾਂ ਇਹਨਾਂ ਨੇ ਮੇਰੇ ਅੱਗੇ ਮਤਲਬ ਪਤਨੀ ਜੀ ਮੈਨਾਂ ਦਿੱਤੀਏ ਤਾਂ ਮੈਨੂੰ ਜਾਤੀ ਦੇ ਬਾਰੇ ਵੀ ਮੈਨੂੰ ਬਹੁਤ ਗਲਤ ਬੋਲਿਆ ਹਾਂ ਬੋਲਿਆ ਕਿਨੇ ਮੈਡਮ ਜਾਤੀ ਵਾਲੇ ਸਾਡੀ ਮਨੀਸ਼ਾ ਠਾਕੁਰੀ ਹੈ ਨਾ ਮੈਡਮ ਨੇ ਤਾਂ ਮੈਨੂੰ ਦਰਵਾਜ਼ੇ ਤੋਂ ਧੱਕੇ ਦੇ ਕੇ ਬਾਹਰ ਵੀ ਕੱਟਿਆ ਗਿਆ ਇਹ ਪਹਿਲਾਂ ਵੀ ਕਦੀ ਹੋ ਪਹਿਲੀ ਵਾਰੀ ਨਹੀਂ ਸਰ ਪਹਿਲੀ ਵਾਰੀ ਹੋਈ ਆ ਕਿਉਂਕਿ ਅਸੀਂ ਉੱਥੇ ਫਿਰ ਪਤਲੇ ਪਰਚੀਆਂ ਦਾ ਕੰਮ ਕਰਦੇ ਸੀਗੇ ਜਦੋਂ ਅਸੀਂ ਪਰਚੀਆਂ ਇਕੱਠਾਂ ਤੋਂ ਮਨਾ ਕਰ ਦਿੱਤਾ ਤੇ ਸਾਨੂੰ ਬਤ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਨ ਦਾ ਤੇ ਜਦੋਂ ਅਸੀਂ ਈਪੀਆਈ ਲਗਾਉਣ ਲਈ ਉਹ ਈਐਸਆਈ ਜਾਂਦੇ ਆ ਈਐਸਆਈ ਹੀ ਜਾਂਦੇ ਆ ਤਾਂ ਸਾਨੂੰ ਕਮਰੇ ਤੋਂ ਬਾਹਰ ਬਿਠਾਇਆ ਜਾਂਦਾ ਹੈ ਚਲੋ ਬਾਅਦ ਮਨੀਸ਼ਾ ਠਾਕੁਰ ਸਰ ਕੀ ਤੇ ਜੋਕ ਹੀ ਕਰ ਇਹ ਨਮ ਐ ਪੋਸਟਡ ਐਸ ਇਨਮ ਇਹ ਕਿਹੜਾ ਹਸਪੀਟਲ ਕਿਹੜਾ ਈਐਸਆਈ ਹਸਪੀਟਲ ਹੁਸ਼ਿਆਰ ਇਹ ਅੱਜ ਜੋ ਕਿਸੇ ਅੰਗਰਵਾੜੀ ਵਰਕਰ ਨੇ ਤੁਹਾਡੇ 'ਤੇ ਇਲਜ਼ਾਮ ਲਾਇਆ ਹੈ ਆਸ਼ਾ ਵਰਕਰ ਨੇ ਇਲਜ਼ਾਮ ਲਾਇਆ ਹੈ ਵੀ ਸਾਡੇ ਨਾਲ ਜਾਨਕੀ ਜਾਤੀ ਸੂਚਕ ਵੀ ਬੋਲੇ ਆ ਤੇ ਉਦਾਂ ਵੀ 10 ਵੇ ਧੱਕੇ ਵੀ ਮਾਰੇ ਆ ਬਾਹਰ ਕੱਢਿਆ ਸਰ ਇਹ ਬਿਲਕੁਲ ਝੂਠ ਹੈ ਜੋ ਵੀ ਹੋਇਆ ਇੱਕ ਇੱਕ ਸ਼ਬਦ ਬੋਲ ਰਹੀਆਂ ਕੋਈ ਜਾਤੀ ਸੂਚਕ ਸ਼ਬਦ ਨਹੀਂ ਬੋਲੇਗੇ ਔਰ ਨਾ ਹੀ ਕਿਸੇ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਉਹ ਆਸ਼ਾ ਵਰਕਰ ਨਹੀਂ ਦੂਜੀ ਆਸ਼ਾ ਵਰਕਰ ਨੂੰ ਬਾਹਰ ਹਾਂ ਉਹ ਬੈਸ ਜਰੂਰ ਹੋਈ ਹੈ ਸਾਡੀ ਔਰ ਉਹਦੇ ਲਈ ਉਹਨੂੰ ਇਸ ਕਰਕੇ ਕਿ ਉਹਨੂੰ ਰਜਿਸਟਰ ਚੈੱਕ ਕਰਾਉਣ ਲਈ ਕਿਹਾ ਗਿਆ ਤਾਂ ਉਹਨੇ ਮੇਰੇ ਟੇਬਲ ਦੇ ਉੱਤੇ ਚੁੱਕ ਕੇ ਰਜਿਸਟਰ ਮਾਰਿਆ ਮੈਂ ਉਹਨੂੰ ਇਹ ਕਿਹਾ ਕਿ ਇਹ ਬਦਤਮੀਜ਼ੀ ਹੈ ਇਹ ਤੁਸੀਂ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਸਿਰਫ ਬਦਤਮੀਜ਼ੀ ਉਹਨੇ ਮੇਰੇ ਨਾਲ ਕੀਤੀ ਹੈ ਤਾਂ ਉਹਦੇ ਵਿੱਚ ਤੁਹਾਡੀ ਬਹਿਸ ਹੋਈ ਹੈ ਨਾ ਕਿਸੇ ਨੂੰ ਕੋਈ ਜਾਤੀ ਸੂਚਕ ਸ਼ਬਦ ਬੋਲੇ ਗਏ ਤੇ ਨਾ ਹੀ ਕਿਸੇ ਨੂੰ ੱੱਕੇ ਮਾਰੇ ਗਏ ਉਹ ਬਿਲਕੁਲ ਇੱਕ ਇੱਕ ਸ਼ਬਦ ਉਹ ਝੂਠ ਬੋਲ ਰਹੀਆਂ ਐ ਆਸ਼ਾ ਵਰਕਰਸ ਇਹ ਕਿਉਂ ਤੁਹਾਡੇ ਨਾਲ ਕੋ ਪੁਰਾਣੀ ਅਰੰਝੀ ਸਿੱਖ ਕਿਉਂ ਪੁਰਾਣੀ ਅਰੰਝੀ ਸਿੱਖ ਕੋਈ ਨਹੀਂ ਹੈ ਇਹਨਾਂ ਨੂੰ ਰਜਿਸਟਰ ਚੈੱਕ ਕਰਾਉਣ ਲਈ ਕਿਹਾ ਇਹਨਾਂ ਨੂੰ ਜਨਵਰੀ ਮਹੀਨੇ ਅਸੀਂ ਕਿਹਾ ਗਿਆ ਸੀ ਕਿ ਅਪ੍ਰੈਲ ਮਹੀਨੇ ਤੋਂ ਅਸੀਂ ਤੁਹਾਡੇ ਰੈਗੂਲਰ ਪਹਿਲੇ ਬਿਨਾਂ ਰਜਿਸਟਰ ਚੈੱਕ ਕਰਾਏ ਹੀ ਆਪਣਾ ਕੰਮ ਪੁਆਈ ਜਾ ਰਹੀਆਂ ਸੀਗੀਆਂ ਕਿ ਅਸੀਂ ਜਦ ਇਹਨਾਂ ਨੂੰ ਅਪ੍ਰੈਲ ਮਹੀਨੇ ਕਿਹਾ ਸੀ ਕਿ ਅਸੀਂ ਤੁਹਾਡੇ ਪ੍ਰੋਪਰ ਰਜਿਸਟਰ ਚੈੱਕ ਕਰਕੇ ਹੀ ਅਸੀਂ ਤੁਹਾਡੀ ਪੇਮੈਂਟ ਬਣਾ ਰਹੀ ਹੈ ਕਿ ਸਾਡੀ ਵੀ ਉੱਪਰ ਚੈਕਿੰਗ ਹੁੰਦੀ ਹੈ ਉਹ ਜਦੋਂ ਤੋਂ ਇਹਨਾਂ ਨੂੰ ਰਜਿਸਟਰ ਚੈੱਕ ਕਰਾਉਣ ਲਈ ਕਿਹਾ ਗਿਆ ਇਹਨਾਂ ਨੇ ਬੇਵਜ੍ਹਾ ਹਰ ਇੱਕ ਚੀਜ਼ ਨੂੰ ਇਸ਼ੂ ਬਣਾ ਬਣਾ ਕੇ ਅੱਗੇ ਕਦੀ ਉਹ ਯੂਨੀਅਨ ਲੈ ਕੇ ਆ ਰਹੀਆਂ ਔਰ ਇਹ ਹੁਣ ਫਿਰ ਇਹ ਦੇਖੋ ਸਾਰੇ ਬਿਲਕੁਲ ਹੀ ਇੱਕ ਇੱਕ ਸ਼ਬਦ ਝੂਠ ਬੋਲ ਕੇ ਇਹ ਗੁੰਡਾਗਰਦੀ ਦਿਖਾ ਰਹੀਆਂ ਆਪਣੀ ਇਹਦਾ ਮਤਲਬ ਕਿ ਆਪਣੀ ਗਲਤ ਕਿਸੇ ਤੇ ਇਲਜ਼ਾਮ ਲਗਾ ਕੇ ਆਪਣੀ ਗੁੰਡਾਗਰਦੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਇਦੇ ਵਰ ਕੀ ਕਹਿਣਾ ਮਨਕੀ ਕਰੋਗੇ ਮੈਂ ਨਾਮ ਕਰੂੰਗੀ ਕਿ ਜਿਹੜੀਆਂ ਆਸ਼ਾ ਵਰਕਰ ਤੇੜੀਆਂ ਮਿਸਬੀਹੇਵ ਕਰ ਰਹੀਆਂ ਮੇਰੇ ਨਾਲ ਇਹਨਾਂ ਨੂੰ ਬਦਲਿਆ ਜਾਵੇ ਇਹਨਾਂ ਨੇ ਥੋੜੇ ਦਿਨ ਪਹਿਲਾਂ ਵੀ ਸਿਵਲ ਦੇ ਵਿੱਚ ਕਿਸੇ ਡਾਕਟਰ ਨੇ ਦੀ ਇੱਥੇ ਸਾਨੂੰ ਕਹਿੰਦੀਆਂ ਰਹੀਆਂ ਕਿ ਅਸੀਂ ਕਿਸੇ ਡਾਕਟਰ ਦੀ ਸਿਵਲ ਦੇ ਵਿੱਚੋਂ ਬਦਲੀ ਕਰਾ ਦਿੱਤੀ ਹੈ ਉਸੇ ਡਰ ਨਾਲ ਹੀ ਮੈਨੂੰ ਧਮਕਾਨ ਦੀ ਕੋਸ਼ਿਸ਼ ਕਰ ਰਹੀਆਂ ਕਿ ਅਸੀਂ ਇਹਨੂੰ ਇੱਥੋਂ ਬਦਲੀ ਕਰਾ ਲਾਂਗੇ ਜਦੋਂ ਤੁਹਾਡੀ ਬਹਿਸ ਵਿੱਚ ਇੱਥੇ ਕੋ ਹੋਰ ਵੀ ਸੀਗਾ ਕੋਈ ਇਹ ਮੇਰੇ ਨਾਲ ਇੱਕ ਕੁਲੀਗਸ ਹੈ ਇਹ ਵੀ ਮੇਰੇ ਨਾਲ ਹੀ ਹੈਗੇ ਹਨ ਇਹਨਾਂ ਨੂੰ ਪੁੱਛ ਲੋ ਤੁਸੀਂ ਇੱਥੇ ਹੀ ਸੀਗੇ ਹਾਂਜੀ ਕੀ ਨਾ ਮੇਰਾ ਨਾਮ ਸਿੰਦਰ ਰਾਣੀ ਹੈ ਸਰ ਮੈਨੂੰ ਕੀ ਐ ਨਾ ਮੈਥੀ ਇਹ ਸਹੀ ਹੋ ਸਕਦਾ ਨਹੀਂ ਨੀਸ਼ਾ ਮੈਡਮ ਨਾਲ ਹੀ ਨਜ਼ਰ ਉੱਚੀ ਬੈਠੀ ਅੱਜ ਜੋ ਕੁਛ ਹੋਇਆ ਅੱਜ ਘਟਨਾ ਕ੍ਰਮ ਕੀ ਸੀਗਾ ਸਰ ਅੱਜ ਐਡੀ ਵੱਡੀ ਕੋਈ ਗੱਲ ਨਹੀਂ ਸੀ ਆਸ਼ਾ ਬਗੜ ਆਪਣੀ ਸੁਖਵਿੰਦਰ ਮੈਡਮ ਆਪਣੀ ਪੇਮੈਂਟ ਬਣਾਉਣ ਆਏ ਸੀ ਨੀਸ਼ਾ ਬੈਣ ਕੋਲ ਤੇ ਬਸ ਮੈਡਮ ਨੇ ਇਹਨਾਂ ਨੂੰ ਰਿਸਟਰ ਚੈੱਕ ਕਰਵਾਉਣ ਨੂੰ ਕਿਹਾ ਸੀਗਾ ਕਿ ਉਹ ਰਿਸਟਰ ਚੈੱਕ ਕਰਵਾਉਣ ਦੇ ਕਰਵਾਉਂਦੇ ਇਹਨਾਂ ਨੇ ਰਿਸਟਰ ਚੁੱਕੇ ਮਾਰਨਾ ਸ਼ੁਰੂ ਕਰ ਦਿੱਤੇ ਕਿਉਂਕਿ ਜਦੋਂ ਪੇਮੈਂਟ ਬਣਾਣੀ ਸ਼ੁਰੂ ਕੀਤੀ ਸ਼ੁਰੂ ਤੋਂ ਹੀ ਜਿਹੜੀ ਵੀ ਗੱਲ ਮੈਡਮ ਕੁੱਛਦੇ ਪਏ ਸੀ ਉਹ ਹਰ ਗੱਲ ਦਾ ਗੁੱਸੇ 'ਚ ਜਵਾਬ ਦਿੰਦੀ ਬੈਠੀ ਸੀ ਉਹ ਹਰ ਘਰ ਤੇ ਗਲਤ ਬੋਲਦੀ ਪਈ ਸੀ ਫਿਰ ਵੀ ਉਹ ਬਰਦਾਸ਼ਤ ਕਰੀ ਜਾ ਰਹੀ ਸੀ ਚੁੱਪ ਸੀ ਕਿ ਮੈਂ ਕੋਲੀ ਬੈਠੀ ਐ ਨਾਲ ਦੇ ਟੇਬਲ ਤੇ ਮੇਰਾ ਵੀ ਕੰਮ ਇਹੀ ਹੈ ਨਾ ਮਮਾ ਵੀ ਮੇਰੀ ਵੀ ਅਸ਼ਵਕਰਦੀ ਪਈ ਬੰਦ ਮੈਂ ਹੀ ਬਣਾਉਣੀ ਆ ਤੇ ਉਹ ਕੁਝ ਨਹੀਂ ਬੋਲਦੇ ਪਈ ਸੀ ਕਿ ਚੁੱਪ ਚਾਹ ਸੁਣੀ ਜਾ ਰਹੀ ਸਤੋਂ ਠੀਕ ਐ ਕੋਈ ਗੱਲ ਨਹੀਂ ਹੈ ਨਾ ਬਰਦਾਸ਼ਤ ਕਰੀ ਜਾ ਰਹੀ ਸੀ ਪਰ ਉਸਨੇ ਉਹਨੇ ਜਿਸਟਰ ਚੁੱਕ ਕੇ ਮੌਰੀ ਮਾਰਿਆ ਨਾ ਤਾਂ ਉਹ ਵੀ ਮਜਬੂਰ ਹੋ ਗਏ ਮੈਡਮ ਕਿ ਉਹਨੂੰ ਗੁੱਸੇ ਵਿੱਚ ਬੋਲੇ ਕਿ ਮੇਰੇ ਰੂਮ ਚੋਂ ਬਾਹਰ ਹੋ ਜਾ ਜਦੋਂ ਉਹਨਾਂ ਨੇ ਕਿਹਾ ਮੇਰੇ ਰੂਮ ਤੋਂ ਬਾਹਰ ਹੋ ਜਾ ਤਾਂ ਉਹ ਫालतू ਬੋਲਣ ਲੱਗੀ ਫਿਰ ਵੀ ਮੈਡਮ ਅਸੀਂ ਕਿਸੇ ਨੇ ਕੁਝ ਨਹੀਂ ਕਿਹਾ ਮ ਮੈਡਮ ਵੀ ਆਪਣੀ ਸੀਟ ਤੇ ਖੜੇ ਰਹੇ ਸਾਡੇ ਸਮਸਥ ਸ੍ਰੀ ਮੈਡਮ ਐ ਵੀ ਇੱਥੇ ਆਪਣੀ ਸੀਟ ਤੇ ਖੜੇ ਰਹੇ ਅਸੀਂ ਬਿਲਕੁਲ ਵੀ ਇਹਨਾਂ ਨੂੰ ਹੱਥ ਲਾਇਆ ਨਾ ਨਾ ਕੋਈ ਗਲਤ ਬੋਲਿਆ ਸ਼ਬਦ ਜਿਹੜੇ ਕਹਿ ਰਹੀ ਨੇ ਜਾਤੀਵਾਦੀ ਸ਼ਬਦ ਮੈਨੂੰ ਕੋਈ ਗਲਤ ਬੋਲਿਆ ਇਦਾਂ ਦਾ ਕੁਝ ਨਹੀਂ ਹੋਇਆ ਔਰ ਦੂਸੇ ਸਭ ਲੋਕ ਨੂੰ ਮੈਂ ਹੀ ਕਿਹਾ ਕਿ ਇਹਦਾ ਹੱਥ ਵਰਗੇ ਨੂੰ ਬਾਹਰ ਲੈ ਜਾ ਫਾਲਤੂ ਬਹਿਸ ਕਰੀ ਜਾ ਰਹੀ ਹੈ ਉਹ ਉਹਨੂੰ ਕਿਸੇ ਨੇ ਵੀ ਟੱਚ ਵੀ ਨਹੀਂ ਕੀਤਾ ਔਰ ਨਾ ਹੀ ਅਸੀਂ ਉਹਨੂੰ ਕੋਈ ੱਟਕੇ ਮਾਰਿਆ ਨਾ ਉਹਨੂੰ ਕੋਈ ਗਲਤ ਸ਼ਬਦ ਬੋਲਿਆ ਇਹ ਜਾਤੀ ਸੂਚੀ ਬਾਰੇ ਕੋਈ ਗੱਲ ਨਹੀਂ ਸੋ ਇਦਾਂ ਦਾ ਕੁਝ ਨਹੀਂ ਹੋਇਆ ਇੱਥੇ ਨਾ ਕੋਈ ਜਾਤੀ ਸੀ ਮੈਂ ਖੋਦ ਇੱਕ ਐਸੀ ਮੇਰੇ ਨਾਲ ਮੈਡਮ ਹਾਟਨ ਰਹਿਦੀ ਅਸੀਂ ਤਾਂ ਖਾਣਾ ਹੀ ਪਿੱਠੇ ਕਰਨੇ ਔਰ ਜਿਹੜੀ ਅਸ਼ੋਕ ਰਹੀ ਗੱਲ ਕਹਿ ਰਹੀ ਹੈ ਨਾ 5-6 ਸਾਲ ਤੋਂ ਉਹਦੇ ਨਾਲ ਵੀ ਮੈਡਮ ਇਕੱਠੇ ਬੈਠ ਕੇ ਖਾਣਾ ਖਾਂਦੇ ਆ। ਉਹ ਸਾਰੀਆਂ ਅਸ਼ੋਕ ਉਹ ਸਾਰੇ ਨਾਲ ਖਾਣਾ ਖਾਂਦੀਆਂ ਰਹਿਣਾਂ। ਬਸ ਹੁਣ ਇਸ ਇੱਕ ਮਹੀਨੇ ਤੋਂ ਨਾਲ ਸਾਡੇ ਨਾਲ ਬਹਿਸ ਚੱਲਦੀ ਪਈ ਹੈ ਕਦੀ ਕਿਸੇ ਜੂਨੀਅਰ ਨੂੰ ਲੈ ਕੇ ਆਰੀਆਂ। ਕਦੀ ਦਫਤਰ ਪਹੁੰਚ ਜਾਂਦੀਆਂ ਸੀ ਬਲ ਹਸਪੀਟਲ ਕਦੀ ਕਿਤੇ ਕਦੀ ਕਿਤੇ ਸਾਡੀ ਕੰਮ ਡੈਂਸ ਕਰੀ ਜਾ ਰਹੀ ਕਿਉਂਕਿ ਸਿਰਫ ਇਸ ਕਰਕੇ ਕਿ ਅਸੀਂ ਜਨਵਰੀ ਮਹੀਨੇ ਉਹਨਾਂ ਨੂੰ ਸਰਵੇ ਕਰਨ ਲਈ ਰਿਸਟਰ ਬਣਾਉਣ ਲਈ ਕਿਹਾ ਸੀ। ਕਿ ਰਿਸਟਰ ਕੰਪਲੀਟ ਕਰ ਲੋ ਅਸੀਂ April ਦੀ ਜਿਹੜੀ ਪੇਮੈਂਟ ਹੈ ਉਹ ਤੁਹਾ ਉਹ ਰਿਸਟਰ ਨਹੀਂ ਕੰਪਲੀਟ ਕਰ ਪਾਈਆਂ ਹੈਗੀਆਂ ਉਹ ਰਿਸਟਰ ਨਹੀਂ ਚੈੱਕ ਕਰਵਾ ਰਹੀਆਂ ਇਸ ਕਰਕੇ ਉਹ ਪਰੇਸ਼ਾਨ ਹੈ ਕਿ ਸਾਡੇ ਤੋਂ ਕਿਉਂ ਹਰ ਗੱਲ ਪੁੱਛੀ ਜਾ ਰਹੀ ਹੈ ਅਸੀਂ ਤਾਂ ਹਰ ਚੀਜ਼ ਚੈੱਕ ਕਰਕੇ ਸਿਰ ਪੇਮੈਂਟ ਪਾਣੀ ਹੈ ਕਿਉਂਕਿ ਅਸੀਂ ਉਹਦੇ ਵਾਸਤੇ ਜ਼ਿੰਮੇਵਾਰ ਅਸੀਂ ਉਹਨਾਂ ਦੀ ਪੇਮੈਂਟ ਪਾਣੇ ਆ ਅਸੀਂ ਉਹਨਾਂ ਦੀ ਪੇਮੈਂਟ ਬਣਾਈ ਦੀ ਹੈ ਉਹਨਾਂ ਦਾ ਹਰ ਕੰਮ ਚੈੱਕ ਕਰਕੇ ਹੀ ਪੇਮੈਂਟ ਪਾਣੀ ਸੀ ਐਦਾਂ ਨਹੀਂ ਹੈ ਕਿ ਜੇ ਉਹ ਕਹਿਣ ਕਿ ਅਸੀਂ ਰਿਸਿਵਿੰਗ ਚੈੱਕ ਕਰਾਂਗੇ ਤੇ ਪੇਮੈਂਟ ਵੀ ਪਾਓ ਇਹ ਤਾਂ ਗੁੰਡਾ ਕਰਦੀ ਹੈ ਇੱਕ ਦਿਨ ਸਿੱਧੇ ਤਰ੍ਹਾਂ ਸਾਡੇ ਤੋਂ ਧਮਕੀਆਂ ਦੇ ਰਹੀਆਂ ਕਿ ਅਸੀਂ ਯੂਨੀਅਨ ਬੁਲਾਵਾਂਗੇ ਜਾਂ ਕੰਪਲੇਂਟ ਕਰਦਾਂਗੇ ਵਿਰੁੱਸ ਕ ਬਸ ਇਸੇ ਆਪਣਾ ਕੰਮ ਚੈੱਕ ਤੇ ਨਾ ਨਹੀਂ ਪਾ ਸਕਦੇ ਪੇਮੈਂਟ ਇਹ ਸਾਡੇ ਵੀ ਹੈਗਾ ਕਿ ਉਪਰੋਂ ਰੂਲ ਕਿ ਸੀ ਪੇਮੈਂਟ ਉਹਨਾਂ ਦੇ ਕੰਮ ਚੈੱਕ ਕਰਕੇ ਹੀ ਪ੍ਰੂਵ ਲੈ ਲਈ ਜਾਣ ਔਰ ਜਾਤੀਵਾਚਕ ਸ਼ਬਦ ਜਨਨ ਧੱਕੇ ਮਾਰਨਾ ਇੰਦਾ ਕੁਝ ਵੀ ਇੱਥੇ ਨਹੀਂ ਹੋਇਆ ਇਸ ਰੂਮ ਦੇ ਵਿੱਚ ਉਹ ਸਭ ਝੂਠ ਬੋਲ ਰਹੇ ਹਾਂ ਹਾਂਜੀ ਮੇਰਾ ਨਾਮ ਕਲਪਨਾ ਆ ਜੋ ਆਸ਼ਾ ਬੱਕਰੀ ਆ ਹਾਂਜੀ ਹਾਂਜੀ ਆਸ਼ਾ ਬੱਕਰੀ ਐ ਐਕਚੁਅਲੀ ਜਦੋਂ ਮੈਡਮ ਉਹਨਾਂ ਨੂੰ ਲਿਖੇ ਰਜਿਸਟਰ ਦਾ ਕੰਮ ਚੈੱਕ ਕਰਵਾਣ ਲਈ ਬੋਲ ਰਹੀ ਸੀ ਨਾ ਇੱਕ ਤਾਂ ਉਹ ਰਜਿਸਟਰ ਟੇਬਲ ਤੇ ਜੋਰ-ਜੋਰ ਕੇ ਮਾਰੇ ਸੀ ਤੇ ਇਹਨਾਂ ਨੇ ਬਸ ਨਾ ਕਿਹਾ ਕਿ ਇੰਦਾ ਦੀ ਬਦਤਮੀਜ਼ੀ ਨਹੀਂ ਕਰਨੀ ਤੇ ਆਪਸ ਵਿੱਚ ਇਹਨਾਂ ਦੀ ਬਹਿਸ ਹੋ ਗਈ ਜਿੱਦਾਂ ਤੇ ਉਹ ਮਤਲਬ ਕਿ ਐਦਾਂ ਮਤਲਬ ਕਿ ਇਹਨਾਂ ਦੀ ਆਪਸ ਵਿੱਚ ਬਹਿਸ ਹੋਈ ਮੈਡਮ ਨੇ ਇਹਨਾਂ ਕਿਹਾ ਕਿ ਪਲੀਜ਼ ਤੁਸੀਂ ਬਾਹਰ ਚਲੇ ਜਾਓ ਤੇ ਮੈਡਮ ਨੇ ਉਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਕਿਸੇ ਵੀ ਜਾਤੀ ਜਾਤੀ ਦੇ ਗਲਤ ਸ਼ਬਦ ਕੁਛ ਨਹੀਂ ਸਾਡੇ ਸਾਹਮਣੇ ਬੋਲਿਆ ਨਾ ਹੀ ਕੋਈ ੱੱਕੇਵਾਜੀ ਇੱਥੇ ਹੋਈ ਹੈ ਸੋ ਉਹ ਉਹਨਾਂ ਦੀ ਨਾਲ ਦੀ ਪਲੀਗਸ ਨੇ ਇਹਨਾਂ ਨੂੰ ਮਤਲਬ ਕਿ ਉਹਨਾਂ ਨੂੰ ਬਾਹਰ ਜਾਣ ਲਈ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਬਾਹਰ ਲੈ ਕੇ ਜਾਓ ਇਹਨਾਂ ਨੇ ਆਪਸ ਵਿੱਚ ਕੋਈ ੱੱਕਾਵਾਜੀ ਨਹੀਂ ਹੋਈ ਨਾ ਹੀ ਇਹਨਾਂ ਨੇ ਕੋਈ ਜਾਤੀਵਾਚ ਕੋਈ ਗਲਤ ਸ਼ਬਦ ਬੋਲਿਆ ਕੋਈ ਇਦਾਂ ਗੱਲ ਕੋਈ ਨਹੀਂ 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 ਬਿਲਕੁਲ ਵੀ ਨਹੀਂ ਬਿਲਕੁਲ ਮੇਰਾ ਨਾਮ ਮਲੁਕਚੰਦ ਆ ਮੈਂ ਮੈਡਮ ਹੁਣਾ ਦੇ ਨਾਲ ਹੀ ਕੰਮ ਕਰਦਾ ਤੇ ਪਰਚੀ ਕੱਟਣ ਦਾ ਤੇ ਅੱਜ ਜੋ ਹੋਇਆ ਜੋ ਜਿੱਥੇ ਵੀ ਕੋਈ ਕੁਝ ਗੱਲਬਾਤ ਹੋਈ ਹੈ ਪਿੰਡਾਂ ਕਮੇਡਾਂ ਦਾ ਸੰਗਨ ਮੜੀ ਮਰਕਾ ਉਹਨੂੰ ਮੈਂ ਬੈਠਾ ਸੀ ਮੈਡਮ ਰਜਿਸਟਰ ਉਹ ਚੈੱਕ ਕਰਾਉਂਦੇ ਸੀ ਤੋਂ ਰਜਿਸਟਰ ਦੇ ਜਦੋਂ ਆਵਾਜ਼ ਆਉਂਦੀ ਨਾ ਰਜਿਸਟਰ ਟੀਬਲ ਤੇ ਚੱਕ ਚੱਕ ਮਾਰ ਰਹੀ ਸੀ ਤੋਂ ਮਾਰ ਰਹੀ ਸੀ ਉਹ ਆਸ਼ਾ ਵਰਕਰ ਆ ਮੈਂ ਨਾਮ ਤੇ ਜਾਣਦਾ ਨਹੀਂ ਸ਼ਾਇਦ ਸੁਖਵਿੰਦਰ ਅਸ਼ੇਰ ਉਹ ਟੇਬਲ ਤੇ ਆਵਾਜ਼ ਆ ਜਾਂਦੀ ਸੀ ਮੈਂ ਬਾਹਰ ਹੀ ਉੱਥੇ ਖੜਾ ਸੀ ਜਿਹਦਾਦਰ ਮੂਵ ਕਰਦੇ ਰਹੀ ਤਾਂ ਨਹੀਂ ਕਿ ਉੱਧਰ ਜਿੱਥੇ ਕੋਈ ਡਾਕਟਰ ਸੰਦਗਾਰ ਨੇ ਜਾਣਾ ਹੁੰਦਾ ਆਪਾਂ ਇੱਥੇ ਦੇਖਿਆ ਤੇ ਜੋ ਜਾਤੀ ਸੁਚਕ ਬਾਰੇ ਜੇ ਗੱਲੋਂ ਜਾਤੀ ਸੁਚਕ ਨਹੀਂ ਮੈਂ ਕਹਿੰਦਾ ਸੀ ਜਾਤੀ ਸੁਚਕ ਕਿੰਨੇ ਜੇ ਤੋਂ ਕੰਮ ਕਰਦੇ ਹੋ 3-4 ਸਾਲ ਤੋਂ ਮੇਰੇ ਕੋਲ ਕੰਮ ਕਰਾਏ ਮੈਂ 3 ਸਾਲ ਤੋਂ ਇੱਥੇ ਕੰਮ ਕਰ ਰਿਹਾ ਉਹ ਪਹਿਲਾਂ ਤੋਂ ਹੀ ਉਹ ਕੰਮ ਕਰਦੀ ਆ ਅੱਜ ਹੀ ਮੈਡਮ ਨੇ ਜਾਤੀ ਸੁਚਕ ਕਿਉਂ ਵਰਤਣਾ ਸੀ ਇਹ ਚੀਜ਼ ਦੀ ਪ੍ਰੋਪਰ ਉਹ ਤੋਂ ਪੁੱਛਿਆ ਜਾਵੇ ਕਿ ਅੱਜ ਤੱਕ ਕਿੰਨੇ ਦਿਨ ਤੋਂ ਕੰਮ ਕਰ ਰਹੀ ਆ ਤੇ ਅੱਜ ਹੀ ਕਿਉਂ ਬੋਲਿਆ ਉਹ ਸਭ ਜਦੋਂ ਵੇਖੋ ਸੀਨੀਅਰ ਕੋਈ ਵੀ ਕੰਮ ਲੈਂਦਾ ਨਾ ਆਪਣੇ ਨਾਲ ਆਪਣੇ ਕਲੀਰ ਕੋਲ ਤੇ ਉਹਨੂੰ ਲੱਗਦਾ ਕਿ ਪਤਾ ਨਹੀਂ ਮੈਨੂੰ ਕੀ ਕਰਦਾ ਉਹਨਾਂ ਕੋਲ ਇੱਕੋ ਜੂਨੀਅਰ ਦਾ ਮੈਡਮ ਮੈਂ ਦੇਖਿਆ ਹੀ ਜੂਨੀਅਰ ਦਾ ਕਹਿ ਰਹੀ ਹੈ ਕਿ ਜੂਨੀਅਰ ਆ ਜਾਣੀ ਮੈਡਮ ਜੀ ਜੂਨੀਅਰ ਆ ਰਹੀ ਹੈ ਪਤਾ ਨਹੀਂ ਆਪਸ ਵਿੱਚ ਉਹ ਬਹਿਸ ਵਾਜ ਵਿੱਚ ਇਹ ਸਭ ਕਰ ਰਹੀ ਸੀ ਬਸ ਇੱਕ ਬਲੈਕਮੇਲਿੰਗ ਕਰਦੀ ਲੱਗਦੀ ਮੈਨੂੰ ਤੇ ਕੋਈ ਪਤਾ ਨਹੀਂ ਕਹਿੰਦਾ ਕੋਈ ਗੱਲ ਨਹੀਂ ਜਾਂਤੀ ਜਾਂਤੀ ਸੂਚ ਕੱਚੇ ਬਰਤਨਾ ਕਾਢ ਲਈ ਵਰਤ ਰਹੀ ਨੇ ਸਾਲਾਂ ਤੋਂ ਕੰਮ ਕਰ ਰਿਹਾ ਮੈਂ ਖੋਦਾ ਸੀ ਇਹ ਮੈਨੂੰ ਨਿਵਰਤਿਆ ਅੱਜ ਤੱਕ ਉਹਨੂੰ ਵੀ ਕਿਉਂ ਵਰਤਣ